ਬਾਬਾ ਰਾਮ ਰਾਏ ਜੀ ਜਦੋਂ ਔਰੰਗਜ਼ੇਬ ਦੇ ਕੋਲ ਗਏ ਹੋਏ ਸਨ ਤਾਂ ਔਰੰਗਜ਼ੇਬ ਬਾਦਸ਼ਾਹ ਰਾਮ ਰਾਏ ਜੀ ਦੀਆਂ ਕਰਾਮਾਤਾਂ ਤੋਂ ਬਹੁਤ ਪ੍ਰਸੰਨ ਸੀ। ਫਿਰ ਇੱਕ ਦਿਨ ਇੱਕ ਉਜ਼ਬਕ ਨਾਮੀ ਪਹਿਲਵਾਨ ਬਾਦਸ਼ਾਹ ਦੇ ਦਰਬਾਰ ਵਿੱਚ ਆਇਆ। ਉਸ ਸਮੇਂ ਰਾਮ ਰਾਏ ਜੀ ਵੀ ਉੱਥੇ ਹੀ ਬੈਠੇ ਸਨ। ਬਾਦਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਇਹ ਬੜਾ ਬਲਵਾਨ ਨਾਮੀ ਪਹਿਲਵਾਨ ਹੈ। ਇਸ ਦੀ ਕੁਸ਼ਤੀ ਵੇਖਣੀ ਚਾਹੀਦੀ ਹੈ, ਪਰ ਇਸ ਨਾਲ ਕੁਸ਼ਤੀ ਕਰਨ ਵਾਲਾ ਇਸ ਦੇ ਬਰਾਬਰ ਦਾ ਹੋਰ ਕੋਈ ਦੂਸਰਾ ਪਹਿਲਵਾਨ ਨਹੀਂ ਹੈ। ਰਾਮ ਰਾਏ ਜੀ ਨੇ ਕਿਹਾ, ਦਿੱਲੀ ਸ਼ਹਿਰ ਵਿੱਚ ਇਸ ਨਾਲੋਂ ਵੀ ਇੱਕ ਜ਼ਬਰਦਸਤ ਪਹਿਲਵਾਨ ਹੈ, ਤੁਸੀਂ ਇਸ ਦੀ ਕੁਸ਼ਤੀ ਉਸ ਨਾਲ ਵੇਖ ਸਕਦੇ ਹੋ। ਬਾਦਸ਼ਾਹ ਨੇ ਹੈਰਾਨ ਹੋ ਕੇ ਕਿਹਾ, ਤੁਸੀਂ ਉਸ ਪਹਿਲਵਾਨ ਨੂੰ ਸਦਵਾਓ, ਮੈਂ ਅੱਜ ਤੱਕ ਉਸ ਦਾ ਨਾਮ ਨਹੀਂ ਸੁਣਿਆ ਕਿ ਉਹ ਕਿਹੜਾ ਹੈ ਅਤੇ ਕਿੱਥੇ ਰਹਿੰਦਾ ਹੈ। ਰਾਮ ਰਾਏ ਜੀ ਨੇ ਉਸੀ ਸਮੇਂ ਆਪਣੇ ਇੱਕ ਸਿੱਖ ਨੂੰ ਭੇਜ ਕੇ ਬਾਜ਼ਾਰ ਵਿੱਚੋਂ ਇੱਕ ਜੁੱਤੀਆਂ ਗੰਢਣ ਵਾਲਾ ਸੱਦ ਲਿਆਂਦਾ। ਬਾਦਸ਼ਾਹ ਨੇ ਉਸ ਨੂੰ ਮਰੀਅਲ ਜਿਹਾ ਵੇਖ ਕੇ ਪੁੱਛਿਆ, ਕਿਉਂ ਬਈ, ਤੂੰ ਇਸ ਪਹਿਲਵਾਨ ਨਾਲ ਕੁਸ਼ਤੀ ਲੜੇਂਗਾ? ਤਦ ਰਾਮ ਰਾਏ ਜੀ ਨੇ ਉਸ ਜੁੱਤੀਆਂ ਗੰਢਣ ਵਾਲੇ ਵੱਲ ਵੇਖ ਕੇ ਉਸ ਵਿੱਚ ਅਜਿਹੀ ਸ਼ਕਤੀ ਭਰ ਦਿੱਤੀ ਕਿ ਉਸਨੇ ਕਿਹਾ, ਬਾਦਸ਼ਾਹ ਸਲਾਮਤ, ਮੈਂ ਇਸ ਨਾਲ ਜ਼ਰੂਰ ਘੁਲਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਜੇਕਰ ਮੇਰੀ ਧੌਲ ਨਾਲ ਇਹ ਮਰ ਗਿਆ ਤਾਂ ਮੇਰਾ ਜ਼ਿੰਮਾ ਨਹੀਂ ਹੈ। ਬਾਦਸ਼ਾਹ ਨੇ ਕਿਹਾ, ਠੀਕ ਹੈ, ਇੱਕ ਦੂਜੇ ਦੀ ਮੌਤ ਦਾ ਕੋਈ ਜ਼ਿੰਮੇਵਾਰ ਨਹੀਂ ਹੋਵੇਗਾ। ਇਹ ਸ਼ਰਤਾਂ ਮਿੱਥ ਕੇ ਦੋਵਾਂ ਪਹਿਲਵਾਨਾਂ ਨੂੰ ਅਖਾੜੇ ਵਿੱਚ ਲਿਆ ਕੇ ਕੁਸ਼ਤੀ ਹੋਣ ਲੱਗੀ। ਬਾਦਸ਼ਾਹ ਔਰੰਗਜ਼ੇਬ ਤੇ ਹੋਰ ਅਹਿਲਕਾਰ ਸਰਕਾਰੀ ਦਰਬਾਰੀ ਕੁਰਸੀਆਂ ਉੱਤੇ ਬੈਠ ਕੇ ਬੜੇ ਉਤਸ਼ਾਹ ਨਾਲ ਕੁਸ਼ਤੀ ਵੇਖਣ ਲੱਗੇ। ਦੋ ਚਾਰ ਪਕੜਾਂ ਕਰਕੇ ਉਸ ਜੁੱਤੀਆਂ ਗੰਢਣ ਵਾਲੇ ਨੇ ਉਜ਼ਬਕ ਪਹਿਲਵਾਨ ਨੂੰ ਹੇਠਾਂ ਸੁੱਟ ਲਿਆ ਅਤੇ ਉਸ ਦੀ ਛਾਤੀ ਉੱਤੇ ਬੈਠ ਕੇ ਆਪਣੀਆਂ ਬਾਹਾਂ ਅਤੇ ਡੌਲਿਆਂ ਨੂੰ ਜਿੱਤ ਦੀ ਨਿਸ਼ਾਨੀ ਵਜੋਂ ਵਜਾਉਣ ਲੱਗਾ। ਉਸ ਜੁੱਤੀਆਂ ਗੰਢਣ ਵਾਲੇ ਦੀ ਜਿੱਤ ਹੋਈ ਅਤੇ ਸਾਰਿਆਂ ਨੇ ਤਾੜੀਆਂ ਵਜਾਈਆਂ। ਬਾਦਸ਼ਾਹ ਨੇ ਉਸ ਨੂੰ ਬਹੁਤ ਸਾਰਾ ਇਨਾਮ ਦੇ ਕੇ ਸ਼ਾਬਾਸ਼ ਦਿੱਤੀ। ਇਨਾਮ ਲੈ ਕੇ ਉਹ ਫਿਰ ਪਹਿਲੇ ਵਾਂਗੂ ਹੀ ਬਾਜ਼ਾਰ ਵਿੱਚ ਬੈਠ ਕੇ ਜੁੱਤੀਆਂ ਗੰਢਣ ਲੱਗਾ। ਬਾਦਸ਼ਾਹ ਨੇ ਕਿਹਾ, ਇਸ ਦੀ ਜਿੱਤ ਰਾਮ ਰਾਏ ਜੀ ਦੀ ਕਰਾਮਾਤ ਸਦਕਾ ਹੀ ਹੋਈ ਹੈ। ਅਤੇ ਬਾਦਸ਼ਾਹ ਔਰੰਗਜ਼ੇਬ ਰਾਮ ਰਾਏ ਜੀ ਦੀਆਂ ਕਰਾਮਾਤਾਂ ਤੋਂ ਬਹੁਤ ਪ੍ਰਭਾਵਿਤ ਸੀ ਅਤੇ ਇਹ ਰਾਮ ਰਾਏ ਜੀ ਦੀ ਉੱਥੇ ਰਹਿੰਦਿਆਂ ਹੋਇਆਂ ਚੌਵੀਵੀਂ ਕਰਾਮਾਤ ਸੀ।